ਸਵਾਗਤ ਹੈ ਤੁਹਾਡਾ। ਅੱਜ ਆਪਾਂ ਗੱਲ ਕਰਾਂਗੇ Prophet of Doom Nostradamus ਦੀ। ਨਾੱਸਤ੍ਰੇਦਮਸ ਦਾ ਜਿਹੜਾ ਪੂਰਾ ਨਾਮ ਹੈ ਉਹ ਮਿਸ਼ੇਲ ਦੀ ਨਾੱਸਤ੍ਰੇਦਮਸ। ਵੈਸੇ ਤਾਂ ਉਹਨਾਂ ਦਾ ਟ੍ਰੈਡੀਸ਼ਨਲ ਨਾਮ ਜਿਹੜਾ ਹੈਗਾ ਮਿਸ਼ੇਲ ਨੋਸਟਰੇਦੈਮ ਸੀਗਾ, ਕਿਉਂਕਿ ਉਹਨਾਂ ਦਾ ਇਹ ਪਰਿਵਾਰਕ ਗੋਤਰ ਸੀਗਾ ਨੋਸਟਰੇਦੈਮ। 1503 ਦੇ ਵਿੱਚ ਫਰਾਂਸ ਦੇ ਪ੍ਰੋਵੈਂਸ ਦੇ ਵਿੱਚ ਉਹ ਜੰਮੇ ਸੀਗੇ ਅਤੇ ਉਹ ਇੱਕ ਬੇਸਿਕਲੀ ਯਹੂਦੀ ਪਰਿਵਾਰ ਦੇ ਵਿੱਚ ਜੰਮੇ ਸੀਗੇ, ਕਿਉਂਕਿ ਉਹਨਾਂ ਦੇ ਦਾਦੇ ਦੇ ਟਾਈਮ ਤੋਂ ਇਹ ਪਰਿਵਾਰ ਕ੍ਰਿਸਚਨ ਬਣ ਗਿਆ ਸੀ, ਕਿਉਂਕਿ ਉੱਥੇ ਉਹਨਾਂ ਟਾਈਮਾਂ ਦੇ ਵਿੱਚ ਮੱਧ ਯੁੱਗ ਦੇ ਵਿੱਚ ਇਹ ਮੰਨਿਆ ਜਾਂਦਾ ਸੀਗਾ ਵੀ ਜਿਹੜੇ ਈਸਾਈ ਸਾਰੇ ਮੰਨਦੇ ਸੀਗੇ ਵੀ ਜੀਸਸ ਕ੍ਰਾਈਸਟ ਜਿਹੜੇ ਸੀਗੇ ਉਹਨਾਂ ਨੂੰ ਫਾਂਸੀ ਲਵਾਉਣ ਦੇ ਵਿੱਚ ਯਹੂਦੀਆਂ ਦਾ ਮੇਨ ਰੋਲ ਸੀਗਾ, ਅਤੇ ਇਸ ਕਰਕੇ ਉਹ ਕਿਤੇ ਨਾ ਕਿਤੇ ਯਹੂਦੀਆਂ ਨੂੰ ਹੇਟ ਕਰਦੇ ਸੀਗੇ ਕੁਛ ਅੰਦਰ ਖਾਤੀ। ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀਗਾ, ਜਾਂ ਤਾਂ ਉਹਨਾਂ ਨੂੰ ਪਬਲਿਕਲੀ ਪਰਸੀਕਿਊਸ਼ਨ ਕਰ ਦਿੱਤੀ ਜਾਂਦੀ ਸੀ ਜਾਂ ਮਾਰ ਦਿੱਤਾ ਜਾਂਦਾ ਸੀ, ਬਲਦੀਆਂ ਲੱਕੜਾਂ 'ਚ ਖੜ੍ਹੇ ਕਰ ਦਿੱਤਾ ਜਾਂਦਾ ਸੀ ਜਿਉਂਦੇ ਜੀ, ਜਾਂ ਫਾਂਸੀ ਲਾ ਦਿੱਤੀ ਜਾਂਦੀ ਜਾਂ ਪੱਥਰ ਵਗੈਰਾ ਮਾਰ ਕੇ ਮਾਰਿਆ ਜਾਂਦਾ। ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਵੀ ਜਾਂ ਤਾਂ ਉਹ ਆਪਣਾ ਧਰਮ ਪਰਿਵਰਤਨ ਕਰਕੇ ਈਸਾਈ ਬਣ ਜਾਣ, ਨਹੀਂ ਫਿਰ ਜਿਹੜਾ ਹੈਗਾ ਉਹ ਮਰਨ ਲਈ ਤਿਆਰ ਹੋ ਜਾਣ। ਇਸ ਕਰਕੇ ਜਿਹੜਾ ਉਹਨਾਂ ਦਾ ਪਰਿਵਾਰ ਉਹਨਾਂ ਦੇ ਦਾਦਾ ਜੀ ਦੇ ਟਾਈਮ ਯਾਨੀ 1450 ਦੇ ਨੇੜੇ ਤੇੜੇ ਈਸਾਈ ਬਣ ਚੁੱਕਾ ਸੀਗਾ। ਸੋ ਉਹ ਇੱਕ ਐਸੇ ਪਰਿਵਾਰ ਦੇ ਵਿੱਚ, ਯਹੂਦੀ ਪਰਿਵਾਰ 'ਚ ਪੈਦਾ ਹੋਏ, ਕਿਉਂਕਿ ਉਹ ਚਾਹੇ ਈਸਾਈ ਬਣ ਗਏ ਸੀਗੇ ਪਰ ਉਹ ਫੇਰ ਵੀ ਅੰਦਰ ਖਾਤੀ ਯਹੂਦੀ ਪਰੰਪਰਾਵਾਂ ਦਾ ਪਾਲਣ ਕਰਦੇ ਸੀਗੇ। ਉਹਨਾਂ ਦਾ ਜਿਹੜਾ ਮੇਨ, ਕਿਉਂਕਿ ਜਿਹੜੇ ਯਹੂਦੀ ਹੁੰਦੇ ਨੇ ਉਹਨਾਂ ਦੇ ਵਿੱਚੋਂ ਵੀ ਜਿਹੜੇ ਲੋਕ ਕਰਾਮਾਤੀ ਜਾਂ ਚਮਤਕਾਰੀ ਕਿਸਮ ਦੀ ਸਾਇੰਸ ਦੇ ਵਿੱਚ ਬਿਲੀਵ ਕਰਦੇ ਨੇ, ਉਹ ਉਹਨਾਂ ਦਾ ਇੱਕ ਤੋਰਾ ਦੀ ਕਮੈਂਟਰੀ ਹੈ ਜ਼ੋਹਰ ਨਾਮ ਦੀ, ਉਹਦੇ 'ਤੇ ਆਧਾਰਿਤ ਇੱਕ ਸਾਇੰਸ ਹੈ ਉਹਨਾਂ ਦੀ, ਕਰਾਮਾਤੀ ਜਾਂ ਜਾਦੂ ਦੀ ਕਹਿ ਲਓ, ਜਾਂ ਓਰੈਕਲਸ ਜਿਹੜੇ ਉਹਨਾਂ ਦੇ ਯਹੂਦੀਆਂ ਦੇ ਨੇ, ਸਿਆਣੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਜਾਂ ਵੈਦਗੀ ਕਰਦੇ ਨੇ, ਉਹ ਜਿਹੜੇ ਨੇ ਕਿਤੇ ਨਾ ਕਿਤੇ ਉਹਨੂੰ ਫੋਲੋ ਕਰਦੇ ਨੇ ਜ਼ੋਹਰ ਦੇ ਉੱਤੇ ਆਧਾਰਿਤ ਸਾਇੰਸ ਕਬਾਲਾ ਨੂੰ। ਕਬਾਲਾ ਬਾਰੇ ਤੁਸੀਂ ਅੱਜ ਦੀ ਤਰੀਕ ਦੇ ਵਿੱਚ ਵੀ ਸੁਣਦੇ ਹੋ, ਫਰੀਮੇਸਨਸ ਇਸ ਸਾਇੰਸ ਨੂੰ ਮੰਨਦੇ ਨੇ, ਫਰੀਮੇਸਨ ਇਸੇ ਸਾਇੰਸ ਦੀ ਪਾਲਣਾ ਕਰਦੇ ਨੇ, ਇਹਨੂੰ ਹੀ ਆਧਾਰ ਬਣਾ ਕੇ ਉਹ ਸਾਰੀਆਂ ਆਪਣੀਆਂ ਰਸਮਾਂ ਕਰਦੇ ਨੇ। 16ਵੀਂ ਸਦੀ ਦੇ ਵਿੱਚ ਸਪੇਨ, ਫਰਾਂਸ ਦੀ ਜਿਹੜੀ ਯਹੂਦੀ ਕੌਮ ਸੀਗੀ ਉਹਨਾਂ ਦਾ ਮੁੱਖ ਗ੍ਰੰਥ ਹੀ ਬਣ ਚੁੱਕਾ ਸੀਗਾ ਕਬਾਲਾ ਜਿਹੜਾ ਹੈਗਾ। ਹੁਣ ਇਹਨਾਂ ਦਾ 19 ਸਾਲ ਦੀ ਉਮਰ ਤੱਕ ਇਹਦੀ ਜ਼ਿੰਦਗੀ ਜਿਹੜੀ ਹੈਗੀ ਆ ਆਮ ਪਰਿਵਾਰ ਦੇ ਵਿੱਚ, ਕੋਈ ਬਹੁਤਾ ਅਮੀਰ ਪਰਿਵਾਰ ਨਹੀਂ ਸੀਗਾ, ਕਠਿਨ ਜਿਹਾ ਜੀਵਨ ਸੀਗਾ ਇਹਨਾਂ ਦਾ।
ਅਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਪਲੇਗ ਬਹੁਤ ਫੈਲਿਆ ਕਰਦੀ ਸੀ, ਵੀ ਮੈਂ ਫਿਜ਼ੀਸ਼ੀਅਨ ਬਣ ਜਾਵਾਂ, ਡਾਕਟਰ ਬਣ ਜਾਵਾਂ ਜਾਂ ਵੈਦ ਬਣ ਗਏ। ਇਹ 19 ਸਾਲ ਦੀ ਉਮਰ 'ਚ ਇਹਨਾਂ ਦਾ ਵਿਆਹ ਹੋ ਗਿਆ, ਦੋ ਬੱਚੇ ਹੋ ਗਏ, ਪਰ ਉਹ ਵੀ ਵਿਚਾਰੇ ਜੇ ਉਹਨਾਂ ਦੀ ਬੀਵੀ ਅਤੇ ਉਹਨਾਂ ਦੇ ਦੋਨੋਂ ਬੱਚੇ ਜਿਹੜੇ ਨੇ ਪਲੇਗ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। ਇਸੇ ਕਰਕੇ ਇਹਨਾਂ ਦੀ ਪਲੇਗ ਡਾਕਟਰ ਬਣਨ ਦੀ ਇੱਛਾ ਬੜੀ ਮਜ਼ਬੂਤ ਹੋਈ। ਇਹ ਯੂਨੀਵਰਸਿਟੀ ਗਏ, ਪਰ ਕਿਉਂਕਿ ਨਾਲੋਂ ਨਾਲ ਇਹ ਮਿਸਟਿਸਿਜ਼ਮ ਨੂੰ ਫੋਲੋ ਕਰਦੇ ਸੀ ਅਤੇ ਜਿਹੜਾ ਰਹੱਸਮਈ ਲਿਟਰੇਚਰ ਪੜ੍ਹਦੇ ਸੀ, ਇਸ ਕਰਕੇ ਇਹਨਾਂ ਨੂੰ ਧਰਮ ਵਿਰੋਧੀ ਮੰਨ ਕੇ ਇਹਨਾਂ ਦੇ ਸਰਕਾਰ ਪਿੱਛੇ ਪੈ ਗਈ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਪਿੱਛੇ ਪੈ ਗਿਆ, ਇਹਨਾਂ ਨੂੰ ਕੱਢ ਦਿੱਤਾ ਗਿਆ ਉੱਥੋਂ ਅਤੇ ਇਹਨਾਂ ਦੇ ਇਹ ਭੱਜ ਗਏ। ਭੱਜ ਕੇ ਫਿਰ ਇਹ ਕਾਫੀ ਦੇਰ ਇਟਲੀ ਰਹੇ। ਇਟਲੀ ਤੋਂ ਜਦੋਂ ਇਹ ਵਾਪਸ ਆਏ, ਉਦੋਂ ਪਲੇਗ ਫੈਲ ਗਈ। ਫਿਰ ਇਹਨਾਂ ਨੇ ਪਲੇਗ ਦੇ ਵਿੱਚ ਨਾ ਲੋਕਾਂ ਦੀ ਬਹੁਤ ਹੈਲਪ ਕੀਤੀ। ਹਾਲਾਂਕਿ ਮੰਨਿਆ ਜਾਂਦਾ ਵੀ ਇਹਨਾਂ ਦੀ ਦਵਾਈ ਕੋਈ ਬਹੁਤੀ ਕਾਮਯਾਬ ਨਹੀਂ ਰਹੀ। ਇਹ ਰੋਜ਼ ਪਿਲਜ਼ ਦਿਆ ਕਰਦੇ ਸੀਗੇ, ਯਾਨੀ ਗੁਲਾਬ ਦੀਆਂ ਪੱਤੀਆਂ ਨੂੰ ਕਾਫੀ ਜ਼ਿਆਦਾ ਪੀਸ ਪੂਸ ਕੇ ਜੇ ਉਹਦੀਆਂ ਗੋਲੀਆਂ ਬਣਾ ਕੇ ਦਿਆ ਕਰਦੇ ਸੀ, ਪਰ ਉਹ ਤਾਂ ਬਹੁਤੀ ਕਾਮਯਾਬ ਨਹੀਂ ਮੰਨੀ ਜਾਂਦੀ। ਪਰ ਇਹ ਸੈਨੀਟੇਸ਼ਨ ਬਾਰੇ ਜੋ ਲੋਕਾਂ ਨੂੰ ਦੱਸਦੇ ਸੀਗੇ ਵੀ ਸਾਫ਼ ਸਫਾਈ ਦੇ ਆਹ ਨਿਯਮ ਅਪਣਾਉਣੇ ਨੇ ਤੁਸੀਂ, ਜੇ ਕੋਈ ਕਿਸੇ ਦੀ ਵੀ ਡੈਥ ਹੋਈ ਹੈ ਪਲੇਗ ਦੇ ਨਾਲ ਤਾਂ ਉਹਦੇ ਨੇੜੇ ਨਹੀਂ ਜਾਣਾ ਜਾਂ ਉਹ ਉਸ ਥਾਂ ਨੂੰ ਨਾਲ ਦੀ ਨਾਲ ਧੋਣਾ ਹੈ, ਜ਼ਿਆਦਾ ਦੇਰ ਉਹਦੀ ਡੈੱਡ ਬੋਡੀ ਨੂੰ ਉੱਥੇ ਨਹੀਂ ਰੱਖਣਾ। ਇਸ ਚੀਜ਼ਾਂ, ਇੱਦਾਂ ਦੀਆਂ ਚੀਜ਼ਾਂ ਦੇ ਨਾਲ ਕਾਫੀ ਲੋਕਾਂ ਨੂੰ ਫਰਕ ਪੈਣ ਲੱਗ ਗਿਆ, ਲੋਕਾਂ ਦਾ ਵਿਸ਼ਵਾਸ ਵੱਝਿਆ। ਤਾਂ ਜਦੋਂ ਪਲੇਗ ਖਤਮ ਹੋ ਗਈ ਤਾਂ ਸਰਕਾਰ ਵੱਲੋਂ ਇਹਨਾਂ ਨੂੰ ਆਜੀਵਨ ਹੈਲਪ ਕਰਨ ਦੇ ਲਈ ਸਮਾਜ ਦੀ ਪੈਨਸ਼ਨ ਦਿੱਤੀ ਗਈ। ਫਿਰ ਇਹਨਾਂ ਨੂੰ ਪੈਨਸ਼ਨ ਦੇ ਕੁਝ ਪੈਸੇ ਮਿਲਣ ਲੱਗ ਪਏ, ਤਾਂ ਉੱਧਰੋਂ ਇੱਕ ਅਮੀਰ ਵਿਧਵਾ ਜਿਹੜੀ ਸੀਗੀ ਉਹਦੇ ਨਾਲ ਇਹਨਾਂ ਦਾ ਵਿਆਹ ਹੋ ਗਿਆ। ਫਿਰ ਉਹਦੇ ਕੋਲ ਵੀ ਪੈਸੇ ਸੀ, ਇਹਨਾਂ ਕੋਲ ਵੀ ਪੈਸੇ, ਵਧੀਆ ਘਰ ਗ੍ਰਸਤੀ ਚੱਲਣ ਲੱਗ ਪਈ। ਤਿੰਨ ਮੁੰਡੇ ਤਿੰਨ ਕੁੜੀਆਂ ਹੋਈਆਂ ਇਹਨਾਂ ਦੇ। ਉਸ ਸਮੇਂ ਪਬਲਿਸ਼ਿੰਗ ਦਾ ਕੰਮ ਨਵਾਂ ਨਵਾਂ ਸ਼ੁਰੂ ਹੋਇਆ ਸੀਗਾ, ਯਾਨੀ ਛਾਪੇਖਾਨੇ ਦੀ ਨਵੀਂ ਨਵੀਂ ਈਜਾਦ ਹੋਈ ਸੀਗੀ ਅਤੇ ਪਬਲਿਸ਼ਿੰਗ ਦਾ ਕੰਮ ਬਹੁਤ ਕੋਸਟਲੀ ਪਿਆ ਕਰਦਾ ਸੀ, ਬਹੁਤ ਮਹਿੰਗਾ ਸੀ। ਉਦੋਂ ਸਿਰਫ ਰਾਜੇ, ਰਾਜਿਆਂ ਦੇ ਖਾਨਦਾਨ ਦੇ ਲੋਕ, ਯੁਵਰਾਜ, ਯੁਵਰਾਜਣੀਆਂ ਅਤੇ ਰਾਣੀਆਂ ਜਾਂ ਉਹਨਾਂ ਦੇ ਦਰਬਾਰੀ ਜਾਂ ਸਾਮੰਤ, ਜਗੀਰਦਾਰ, ਇਹੋ ਜਿਹੇ ਲੋਕ ਹੀ ਕਿਤਾਬਾਂ ਛਾਪਿਆ ਕਰਦੇ ਸੀ। ਆਮ ਜਿਹੜੇ ਕੋਈ ਬਹੁਤ ਵੱਡੇ ਲਿਖਾਰੀ ਵੀ ਸੀਗੇ, ਯਾਨੀ ਕਾਫੀ ਜ਼ਿਆਦਾ ਪੈਸੇ ਖਰਚ ਕੇ ਉਹ ਐਲਮਨੈਕਸ ਹੀ ਛਾਪ ਪਾਉਂਦੇ ਸੀਗੇ। ਐਲਮਨੈਕਸ ਹੁੰਦੇ ਨੇ 30-32 ਪੇਜਾਂ ਦੇ ਪੈਂਫਲੇਟ ਟਾਈਪ ਦੀਆਂ ਛੋਟੀਆਂ ਛੋਟੀਆਂ ਜਿਹੀਆਂ ਕਿਤਾਬਾਂ, ਜਿਸ ਤਰ੍ਹਾਂ ਦੇ ਆਪਣੇ ਆਹ ਧਾਰਮਿਕ ਲਿਟਰੇਚਰ ਵਗੈਰਾ ਹੁੰਦੇ ਨੇ, ਇਸ ਤਰ੍ਹਾਂ ਦੀਆਂ ਪੈਂਫਲੇਟ ਟਾਈਪ ਕਿਤਾਬਾਂ ਨੂੰ ਉਹ ਐਲਮਨੈਕਸ ਕਿਹਾ ਜਾਂਦਾ ਸੀ। ਤਾਂ ਇਹਨਾਂ ਨੇ ਐਲਮਨੈਕਸ ਲਿਖਣੇ ਸ਼ੁਰੂ ਕਰਤੇ। ਸ਼ੁਰੂ ਸ਼ੁਰੂ ਦੇ ਵਿੱਚ ਇਹਨਾਂ ਨੇ ਜੜੀਆਂ ਬੂਟੀਆਂ, ਬਨਸਪਤੀ ਅਤੇ ਮਿਸਰ ਦੇ ਜਿਹੜੇ ਹਾਇਰੋਗਲਿਫਸ ਨੇ ਜੋ ਲਿਖੇ ਹੋਏ ਨੇ ਉੱਥੇ ਦੀਆਂ ਕੰਧਾਂ ਦੇ ਉੱਤੇ, ਉੱਥੇ ਦੇ ਮੋਨੂਮੈਂਟਸ ਦੇ ਉੱਤੇ, ਉਹਨੂੰ ਡੀਕੋਡ ਕੀਤਾ।
ਹੁਣ ਉਹਨੂੰ ਔਥੈਂਟਿਸਿਟੀ ਤਾਂ ਇਹਨਾਂ ਨੂੰ ਮਿਲੀ, ਇਹਨਾਂ 'ਤੇ ਵਿਸ਼ਵਾਸ ਲੋਕਾਂ ਦਾ ਤਾਂ ਵੱਝਿਆ, ਕਿਉਂਕਿ ਬਹੁਤ ਬਾਅਦ 'ਚੋਂ ਜਾ ਕੇ ਜਦੋਂ ਇਹਨਾਂ ਦੀ ਪ੍ਰੋਫੈਸੀਜ਼ ਦੀ ਕਿਤਾਬ ਛਪਦੀ ਹੈ ਤਾਂ ਕੀ ਹੋਇਆ ਕਿ ਇਹਨਾਂ ਦੀ ਡੈਥ ਹੋ ਗਈ। ਇਹਨਾਂ ਦੀ ਡੈਥ ਤੋਂ ਬਹੁਤ ਦੇਰ ਬਾਅਦ ਆ ਕੇ ਨੈਪੋਲੀਅਨ ਦੀਆਂ ਆਰਮੀਜ਼ ਨੂੰ ਉੱਥੋਂ Rosetta Stone ਮਿਲਦਾ ਹੈ ਮਿਸਰ ਦੇ ਵਿੱਚੋਂ। ਉਹ ਯਾਨੀ ਕੁੰਜੀ ਹੈ ਉਹ ਮਿਸਰੀ ਹਾਇਰੋਗਲਿਫਸ ਦੀ, ਮਿਸਰ ਦੀ ਪੁਰਾਤਨ ਭਾਸ਼ਾ ਦੀ ਕੁੰਜੀ ਮੰਨਿਆ ਜਾਂਦਾ Rosetta Stone. ਉਹ ਨੈਪੋਲੀਅਨ ਦੇ ਫੌਜਾਂ ਨੂੰ ਮਿਲਿਆ ਤਾਂ ਜਦੋਂ ਉਹਦੇ ਅਨੁਸਾਰ ਮਿਸਰ ਦੇ ਸਾਰੇ ਜਿੰਨੇ ਕੰਧ ਚਿੱਤਰ ਨੇ ਜਾਂ ਕੰਧਾਂ 'ਤੇ ਭਾਸ਼ਾ ਲਿਖੀ ਵੀ ਹੈ, ਉਹਨਾਂ ਦੇ ਜਦੋਂ ਵਿਆਖਿਆ ਕੀਤੀ ਗਈ ਤਾਂ ਸੇਮ ਨਿਕਲੀ। ਤਾਂ ਕਰਕੇ ਇਹਨਾਂ 'ਤੇ ਹੌਲੀ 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 ਇਹਨਾਂ ਦੀਆਂ ਕੀਤੀਆਂ ਹੋਈਆਂ ਭਵਿੱਖਬਾਣੀਆਂ ਦੀ ਕਿਤਾਬ 'ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਹੈਗਾ ਉਹ ਹੋਰ ਵੱਧਦਾ ਚਲਾ ਗਿਆ, ਕਿਉਂਕਿ ਉਹ ਅਰਥ ਜਿਹੜੇ ਨੇ 100% ਸਹੀ ਪਾਏ ਗਏ। ਫਿਰ ਇਹਨਾਂ ਦੀ ਜਿਹੜੀ ਭਵਿੱਖਬਾਣੀਆਂ ਦੀ ਕਿਤਾਬ ਜਿਹੜੀ ਹੈਗੀ ਆ ਉਹ 942 ਕੁਆਟਰੇਨਸ ਦੇ ਵਿੱਚ ਲਿਖੀ ਹੋਈ। ਕੁਆਟਰੇਨਸ ਕਹਿੰਦੇ ਚੌਪਾਈਆਂ। ਇਹਨਾਂ ਦੀ ਜਿਹੜੀ ਲਿਖਣ ਸ਼ੈਲੀ ਸੀਗੀ ਉਹ ਬੁਝਾਰਤੀ ਜਿਹੀ ਕਾਵਿਮਈ ਸ਼ੈਲੀ ਸੀਗੀ। ਜ਼ਿਆਦਾਤਰ ਇਹ ਲਿਖਦੇ ਸੀਗੇ ਰਾਜਨੀਤਿਕ ਸਮਾਜਿਕ ਘਟਨਾਵਾਂ ਬਾਰੇ, ਕੁਦਰਤੀ ਬਿਪਤਾਵਾਂ ਬਾਰੇ, ਜੰਗਾਂ ਬਾਰੇ, ਉੱਚ ਸ਼ਖਸੀਅਤਾਂ ਬਾਰੇ, ਰਾਜੇ ਰਾਣੀਆਂ, ਯੁੱਧ ਨਾਇਕਾਂ, ਰਾਜਦੂਤਾਂ, ਦਰਬਾਰੀਆਂ, ਲੀਡਰਾਂ, ਇਹਨਾਂ ਦੇ ਬਾਰੇ ਇਹਨਾਂ ਨੇ ਬਿਬਲੀਕਲ ਕੋਟਸ ਦੇ ਹਿਸਾਬ ਨਾਲ ਲਿਖਿਆ, ਯਾਨੀ ਜਿਵੇਂ ਬਾਈਬਲ ਦੇ ਵਿੱਚ ਲਿਖੀਆਂ ਹੋਈਆਂ ਨੇ ਨਾ ਕੋਟਸ ਉਸ ਤਰ੍ਹਾਂ, ਜਾਂ ਹਿਸਟੋਰੀਕਲੀ ਰੋਮਨ ਗ੍ਰੀਕ ਸਮੇਂ ਦੇ ਜਿਹੜੇ ਫਰੇਜ਼ਸ ਯੂਜ਼ ਹੁੰਦੇ ਸੀ ਉਹ ਜ਼ਿਆਦਾ ਹੈ ਉਹਨਾਂ ਦੇ, ਮਤਲਬ ਰਾਈਟਿੰਗ ਸਟਾਈਲ ਦੇ ਵਿੱਚ ਉਹ ਚੀਜ਼ਾਂ ਪਾਈਆਂ ਜਾਂਦੀਆਂ। ਜਿਹੜੀਆਂ ਇਹਨਾਂ ਦੀਆਂ ਕੀਤੀਆਂ ਹੋਈਆਂ ਬਹੁਤ ਵੱਡੀਆਂ, ਜਿਨ੍ਹਾਂ 'ਤੇ ਲੋਕ, ਦੁਨੀਆ ਭਰ ਦੇ ਲੋਕ ਮੰਨਦੇ ਨੇ, ਜਿਹਦੇ ਕਰਕੇ ਇਹਨਾਂ ਦੀਆਂ ਭਵਿੱਖਬਾਣੀਆਂ 'ਚ ਕੋਈ ਦਮ ਹੈ, ਉਹ ਵੱਡੀਆਂ ਜਿਹੜੀਆਂ ਭਵਿੱਖਬਾਣੀਆਂ ਉਹਨਾਂ ਨੇ ਕੀਤੀਆਂ ਨੇ ਉਹ ਹੈਗੀ ਆ ਫਰਾਂਸ ਦੀ ਕ੍ਰਾਂਤੀ ਬਾਰੇ, ਨੈਪੋਲੀਅਨ ਦੇ ਉਭਾਰ ਬਾਰੇ, ਹਿਟਲਰ ਦੇ ਉਭਾਰ ਬਾਰੇ, 1945 ਦੇ ਵਿੱਚ ਹੀਰੋਸ਼ੀਮਾ ਨਾਗਾਸਾਕੀ ਦੇ ਵਿੱਚ ਗਿਰੇ ਹੋਏ ਬੰਬਾਂ ਦੇ ਬਾਰੇ, ਫਿਰ ਉਸ ਤੋਂ ਬਾਅਦ 9/11 ਦੇ ਬਾਰੇ, ਕੈਨੇਡੀ ਦੇ ਡੈਥ ਦੇ ਬਾਰੇ, ਉਹਦੇ ਮਰਡਰ ਦੇ ਬਾਰੇ। ਫਿਰ ਇਹ ਵੀ ਦੱਸਿਆ ਵੀ ਉਹਦੀ ਮੌਤ ਦੇ ਕਸੂਰ ਦੇ ਵਿੱਚ ਲੀ ਹਾਰਵੀ ਸੋਰੀ ਔਸਵਲਡ ਨਾਮ ਦੇ ਬੰਦੇ ਨੂੰ, ਬੇਕਸੂਰ ਬੰਦੇ ਨੂੰ ਸਜ਼ਾ, ਨਿਰਦੋਸ਼ ਬੰਦੇ ਨੂੰ ਸਜ਼ਾ ਕਰ ਦਿੱਤੀ ਜਾਊਗੀ। ਉਹ 9/11 ਦੇ ਬਾਰੇ ਬਿਲਕੁਲ ਸਾਫ਼-ਸਾਫ਼ ਲਿਖਿਆ ਵੀ ਦੋ ਸਟੀਲ ਦੇ ਜਿਹੜੇ ਬਰਡਸ ਹੋਣਗੇ, ਯਾਨੀ ਦੋ ਸਟੀਲ ਦੇ ਪੰਛੀ ਆ ਕੇ ਸਕਾਈ ਸਕ੍ਰੇਪਰਸ ਦੇ ਵਿੱਚ ਵੱਜਣਗੇ, ਉਹਦੇ ਨਾਲ ਪੂਰਾ ਜਿਹੜਾ ਹੈਗਾ ਉਹ ਰੀਜਨ ਜਿਹੜਾ ਹੈ, ਪੂਰਾ ਜਿਹੜਾ ਖੇਤਰ ਹੈ ਉਹ ਹੀ ਕੰਬ ਜੂਗਾ। ਇਹਨਾਂ ਦੀ ਡੈਥ ਜਿਹੜੀ ਹੈਗੀ ਆ 1566 ਦੇ ਵਿੱਚ ਹੋਈ। 1568 ਦੇ ਵਿੱਚ ਇਹਨਾਂ ਦੀ ਕਿਤਾਬ ਦਾ ਯਾਨੀ ਫੁੱਲ, ਕਿਉਂਕਿ ਆਪਣੇ ਜਿਉਂਦੇ ਜੀ ਤਾਂ ਉਹਨਾਂ ਨੇ ਐਲਮਨੈਕਸ ਛਾਪੇ ਵੋਲਿਊਮ 1 ਵੋਲਿਊਮ 2 ਕਰਕੇ, ਪਰ ਉਹਨਾਂ ਦਾ ਪੂਰਾ ਕੰਪਲੀਟ ਐਡੀਸ਼ਨ ਜਿਹੜਾ ਹੈ ਪ੍ਰੋਫੇਸੀਜ਼ ਦੇ ਨਾਮ ਨਾਲ ਹੀ ਜਿਹੜਾ ਹੈਗਾ ਉਹ 1568 ਦੇ ਵਿੱਚ ਛਾਪਿਆ ਗਿਆ। ਇਹਦੇ 'ਚ ਵੀ ਜਿਹੜਾ ਇਹ ਸਾਰਾ ਜਿਹੜਾ ਮੈਂ ਤੁਹਾਨੂੰ ਦੱਸ ਚੁੱਕਾ ਪਹਿਲਾਂ ਹੀ, ਪੋਲੀਟੀਕਲ ਸੋਸ਼ਲ ਘਟਨਾਵਾਂ ਤੇ ਆ ਜਿਹੜੀਆਂ ਘਟਨਾਵਾਂ ਦੱਸੀਆਂ ਨੇ ਵੱਡੀਆਂ, ਜਿਵੇਂ ਕੈਨੇਡੀ ਦੀ ਡੈਥ, ਕਿ ਉਹਦੇ ਮੌਤ ਦੇ ਇਲਜ਼ਾਮ ਦੇ ਵਿੱਚ ਬੇਕਸੂਰ ਬੰਦੇ ਦਾ ਫਸਣਾ, ਇਸ ਤਰ੍ਹਾਂ ਦੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਲਿਖੀਆਂ ਹੋਈਆਂ ਨੇ। ਤੇ ਉਹਨਾਂ ਨੇ 942 ਜਿਹੜੀਆਂ ਨੇ ਚੌਪਾਈਆਂ ਜਿਹੜੀਆਂ ਨੇ ਲਿਖੀਆਂ। ਹੁਣ ਤੱਕ ਇਸ ਕਿਤਾਬ ਦੇ 200 ਤੋਂ ਵੱਧ ਐਡੀਸ਼ਨ ਛਪ ਚੁੱਕੇ ਤੇ ਪਿਛਲੀਆਂ 5 ਸਦੀਆਂ ਤੋਂ ਇਹ ਦੁਨੀਆ ਦੇ ਜਿਹੜੇ ਬੈਸਟ ਸੈਲਰਸ ਨੇ, ਸਭ ਤੋਂ ਵੱਧ ਵਿਕਣ ਵਾਲੀਆਂ ਕਿਤਾਬਾਂ ਦੇ ਵਿੱਚੋਂ ਹਾਲੇ ਤੱਕ ਇੱਕ ਹੈ। ਉਹ ਡਾਕਟਰ ਸੀਗੇ ਇੱਕ ਤੇ ਨਾਲ ਫਿਜ਼ੀਸ਼ੀਅਨ, ਪਲੇਗ ਡਾਕਟਰ ਸੀਗੇ ਤੇ ਉਦੋਂ ਬਾਅਦ ਭਵਿੱਖ ਵਕਤਾ ਕਿਵੇਂ ਬਣੇ? ਕਿਉਂਕਿ ਉਹਨਾਂ ਨੇ ਮੌਤ ਨੂੰ ਬਹੁਤ ਨੇੜਿਓਂ ਦੇਖਿਆ, ਇਸ ਕਰਕੇ ਉਹਨਾਂ ਨੇ ਡਿਜ਼ਾਸਟਰਸ ਦੇ ਸੰਬੰਧ ਦੇ ਵਿੱਚ ਤੇ ਜਾਂ ਮੌਤ ਦੇ ਸੰਬੰਧ ਦੇ ਵਿੱਚ ਜਾਂ ਜੰਗਾਂ ਦੇ ਸੰਬੰਧ ਦੇ ਵਿੱਚ ਹੀ ਜ਼ਿਆਦਾ ਭਵਿੱਖਬਾਣੀਆਂ ਕੀਤੀਆਂ, ਕਿਉਂਕਿ ਉਹਨਾਂ ਦਾ ਆਪਣੇ ਦੋ ਬੱਚੇ ਤੇ ਉਹਨਾਂ ਦੀ ਪਤਨੀ ਦੀ, ਪਹਿਲੀ ਪਤਨੀ ਦੀ ਮੌਤ ਜਿਹੜੀ ਹੈ ਹੋ ਗਈ, ਮੌਤ ਤੇ ਬਰਬਾਦੀ ਬਾਰੇ, ਇਸੇ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ Prophet of Doom ਕਿਹਾ ਜਾਂਦਾ ਹੈ। ਉਹਨਾਂ ਦਾ ਸਾਰਾ ਸਾਹਿਤ ਜਿਹੜਾ ਹੈ ਬੁਝਾਰਤੀ ਕਾਵਿਮਈ ਸ਼ੈਲੀ ਦੀਆਂ ਚੌਪਾਈਆਂ ਦੇ ਵਿੱਚ ਲਿਖਿਆ ਗਿਆ। 942 ਕੁੱਲ ਚੌਪਾਈਆਂ ਲਿਖੀਆਂ ਨੇ, ਯਾਨੀ ਲੋਕ ਮੋਟੇ ਤੌਰ ਤੇ 1000 ਦੇ ਨੇੜੇ ਤੇੜੇ ਕਹਿ ਦਿੰਦੇ ਨੇ। ਹੁਣ ਇਸ ਤੋਂ ਅਗਲੀਆਂ ਜਿਹੜੀਆਂ ਐਪੀਸੋਡਸ ਦੋ ਨੇ ਵੀਰੋ, ਆਪਾਂ ਉਹ ਬਲਗਾਰੀਅਨ ਸਾਈਕਿਕ ਬਾਬਾ ਵਿੰਗਾ ਤੇ ਬਣਾਵਾਂਗੇ ਇੱਕ, ਉਹਦੀਆਂ ਜਿਹੜੀਆਂ ਭਵਿੱਖਬਾਣੀਆਂ ਬੜੀਆਂ ਪਰਫੈਕਟ ਮੰਨੀਆਂ ਜਾਂਦੀਆਂ ਨੇ। ਦੂਸਰਾ ਜਿਹੜਾ ਇਹ ਸਲੀਪਿੰਗ ਪ੍ਰੋਫਿਟ ਕਹਿ ਦਿੱਤਾ ਜਾਂਦਾ ਜਾਂ ਮਾਡਰਨ ਡੇ ਵਿਜ਼ਨਰੀ ਕਹਿ ਦਿੱਤਾ ਜਾਂਦਾ ਜਿਨ੍ਹਾਂ ਨੂੰ, ਐਡਗਰ ਕੇਸੀ, ਉਹ ਸੁੱਤੀ ਪਈ ਅਵਸਥਾ ਦੇ ਵਿੱਚ ਸੌਂ ਕੇ ਭਵਿੱਖਬਾਣੀਆਂ ਕਰਿਆ ਕਰਦੇ ਸੀ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ 14,000 ਤੋਂ ਵੱਧ ਰੀਡਿੰਗਸ ਜਿਹੜੀਆਂ ਨੇ ਲੋਕਾਂ ਬਾਰੇ ਕੀਤੀਆਂ, ਯਾਨੀ ਭਵਿੱਖਬਾਣੀਆਂ ਦੱਸੀਆਂ ਕੀਤੀਆਂ ਲੋਕਾਂ ਬਾਰੇ। ਤੇ ਜ਼ਿਆਦਾਤਰ ਉਹ ਹੀਲਰ ਦਾ ਕੰਮ ਕਰਦੇ ਸੀ, ਇਹ ਦੱਸਦੇ ਸੀ, ਡਾਕਟਰਾਂ ਤੱਕ ਨੂੰ ਦੱਸਦੇ ਸੀ, ਬੜੇ ਬੜੇ ਸਾਇੰਟਿਸਟ, ਬੜੇ ਬੜੇ ਨੇਤਾ, ਬੜੇ ਬੜੇ ਤਗੜੇ ਬੰਦੇ, ਈਵਨ ਮਹਾਤਮਾ ਗਾਂਧੀ ਤੱਕ ਉਹਨਾਂ ਦੇ ਕੋਲ ਜਿਹੜੇ ਨੇ ਇਹੋ ਜਿਹੇ ਸਾਈਕਿਕਸ ਦੇ ਕੋਲ ਜਾਂਦੇ ਰਹੇ। ਬਾਬਾ ਵਿੰਗਾ ਕੋਲ ਮਹਾਤਮਾ ਗਾਂਧੀ ਗਏ, ਹੈ ਨਾ, ਇਹਨਾਂ ਦੇ ਕੋਲ ਬੜੇ ਬੜੇ ਰਾਸ਼ਟਰਪਤੀ ਅਮਰੀਕਾ ਦੇ ਉਹ ਗਏ, ਐਡਗਰ ਕੇਸੀ ਦੇ ਕੋਲ। ਤਾਂ ਇਸ ਕਰਕੇ ਜਿਹੜਾ ਇਹਨਾਂ ਦੀਆਂ ਭਵਿੱਖਬਾਣੀਆਂ ਦੀ ਸਾਰਿਆਂ ਦੀਆਂ ਦੀ ਬਹੁਤ ਔਥੈਂਟਿਸਿਟੀ ਮੰਨੀ ਜਾਂਦੀ ਹੈ, ਖਾਸ ਕਰ ਯੂਰਪ ਦੇ ਵਿੱਚ। ਹੁਣ ਬਾਕੀ ਦੀਆਂ ਜਿਹੜੇ ਬਾਬਾ ਵਿੰਗਾ ਬਾਰੇ ਤੇ ਜਿਹੜੇ ਐਡਗਰ ਕੇਸੀ ਸੀਗੇ, ਉਹਨਾਂ ਦੇ ਬਾਰੇ ਆਪਾਂ ਅਗਲੀਆਂ ਜਿਹੜੀਆਂ ਐਪੀਸੋਡਸ ਨੇ ਉਹਨਾਂ ਦੇ ਵਿੱਚ ਗੱਲ ਕਰਾਂਗੇ। ਸੋ ਵੀਰੋ, ਜ਼ਰੂਰ ਦੱਸਣਾ ਸਾਰੇ ਜਣੇ ਆਪਣੇ ਵਿਚਾਰ ਦੱਸ ਕੇ ਕਿ ਤੁਹਾਨੂੰ ਆਪਣੀਆਂ ਡਾਕੂਮੈਂਟਰੀਜ਼ ਤੇ ਪੈਰਾਨੋਰਮਲ ਇਨਵੈਸਟੀਗੇਸ਼ਨਸ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ ਨੇ। ਵੱਧ ਤੋਂ ਵੱਧ ਵੀਰ ਜਿਹੜੇ ਆਪਣਾ YouTube channel ਹੈ Adrishyam(ਪੰਜਾਬੀ), ਉਹਨੂੰ ਸਬਸਕ੍ਰਾਈਬ ਕਰੋ ਤੇ ਹੁਣੀ ਵੀਰ ਜਿਹੜੇ ਜਿਨ੍ਹਾਂ ਨੂੰ ਇਹ ਅੱਛੀ ਲੱਗ ਰਹੀ ਹੈ ਡਾਕੂਮੈਂਟਰੀ, ਉਹ ਅੱਗੇ ਹੋਰ ਵਧੇਰੇ ਪੈਰਾਨੋਰਮਲ ਇਨਵੈਸਟੀਗੇਸ਼ਨਸ ਬਾਰੇ ਜਾਂ ਪੈਰਾਨੋਰਮਲ ਕੇਸਿਸ ਬਾਰੇ ਜਾਂ ਪੈਰਾਨੋਰਮਲ ਟੇਲਸ ਜਿਹੜੀਆਂ ਨੇ, ਕੁਝ ਸਟੋਰੀਜ਼ ਵੀ ਦੱਸਦਾ ਮੈਂ ਪੈਰਾਨੋਰਮਲ, ਉਹਨਾਂ ਬਾਰੇ ਜਾਣਨ ਦੇ ਵਾਸਤੇ ਆਪਣਾ ਪੇਜ Adrishyam ਫੋਲੋ ਕਰ ਲਓ ਜਲਦੀ। ਸੋ ਸ਼ੁਕਰੀਆ ਸਾਰੇ ਵੀਰਾਂ ਦਾ।